ਵੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਅੱਜ ਜਾਣਾ ਜੀ ਆਪਾਂ ਸਰਹੰਦ। ਤੇ ਸਰਹੰਦ ਫਾਰਮ ਟਰੈਕ ਦੀ ਇੱਕ ਤਾਂ ਛਤਰੀ ਖਰਾਬ ਹੋਈ ਵੀ ਜਿਹਦਾ ਕੱਪੜਾ ਲਵਾਉਣਾ ਤੇ ਇੱਕ ਲਵਾਉਣਾ ਜਿਹਦੇ ਡੈਕ, ਤੇ ਦਿਖਾਉਣੀ ਅੱਜ ਵੀਡੀਓ ਵਿੱਚ। ਤੇ ਪਹਿਲਾਂ ਆਪਾਂ ਟਰੈਕਟਰ ਕਰਦੇ ਜੀ ਵਾਸ਼, ਫਿਰ ਚੱਲਦੇ ਜੀ ਸਰਹੰਦ ਨੂੰ। ਲੋ ਜੀ, ਆਪਾਂ FARMTRAC 45 ਲਿਆਂਦਾ ਜੀ ਤੇ ਇਹਨੂੰ ਲੱਗੇ ਜੀ ਆਪਾਂ ਧੋਣ ਤੇ ਇਹਦੀ ਲਵਾਉਣੀ ਛਤਰੀ। ਅੱਜ ਸਰਹੰਦ ਜਾਣਾ ਤੇ ਇੱਕ ਮੁੰਡਾ ਕਹਿੰਦਾ ਤੇ ਡੈਕ ਲਵਾ ਕੇ ਲਿਆਉਣਾ, ਤੇ ਆਪਾਂ ਹੁਣ ਲੱਗੇ ਹਾਂ ਧੋਣ ਇਹਨੂੰ। ਦੇਖੋ ਟਰੈਕਟਰ ਦੀ ਕੁਆਲਿਟੀ ਚੈੱਕ ਕਰੋ, ਸਫਾਈ ਦੇਖੋ ਟਰੈਕਟਰ ਦੀ, ਬਿਲਕੁਲ ਸਾਫ਼ ਟਰੈਕਟਰ। ਹੁਣ ਆਪਾਂ ਤਾਂ ਨਹੀਂ ਲੱਗੇ ਇਹਨੂੰ ਧੋਣ, ਵਾਸ਼ ਕਰਕੇ ਤੇ ਲੈ ਕੇ ਜਾਂਦੇ ਆਪਾਂ ਇਹਨੂੰ। ਇੱਕ ਕੱਪੜਾ ਲਵਾ ਕੇ ਲਿਆਉਣਾ ਛਤਰੀ ਦਾ ਤੇ ਇੱਕ ਮੁੰਡਾ ਕਹਿੰਦਾ ਡੈਕ ਲਵਾ ਕੇ ਲਿਆਉਣਾ। ਕੋਈ ਪਾਣੀ ਆਪਣਾ ਚੱਲ ਪਿਆ ਇੱਧਰ, ਚਲਾ ਦਈਏ। ਲੋ ਜੀ, ਕੰਪਰੈਸ਼ਨ ਐਨ ਕਰ ਦੇਣਾ ਸਾਫ਼, ਗਾਰਾ ਗੂਰਾ ਲੱਗਿਆ ਵਾ ਐਨ ਚੱਕ ਦੇਣਾ। ਕੰਪਰੈਸ਼ਨ ਦਾ ਤਾਂ ਫਾਇਦਾ ਬਹੁਤ ਆ ਜੀ।
ਮਿੱਟੀ ਮੁੱਟੀ ਟਾਇਰਾਂ ਦੀ ਐਨ ਚੱਕ ਦਿੰਦੀ ਨੇ। ਇੱਧਰੋਂ ਵੀ ਕਰਦੀ ਸਾਫ਼। ਟਰੈਕਟਰ ਟਰੂਕਟਰ ਧੋਣ ਦਾ ਜੀ 2 ਮਿੰਟ ਲਾਉਂਦਾ ਇਹ। ਗਾਰਾ ਗੂਰਾ ਦਾ ਐਨ ਚੱਕਦੀ। ਆਪਾਂ ਨੇ ਕੱਦੂ ਕੁੱਦੂ ਟਰੈਕਟਰ ਸਾਰੇ ਆਪਾਂ ਇਹਦੇ ਨਾਲ ਧੋਇਆ ਨਹੀਂ, ਬਾਹਰ ਧਵਾ ਕੇ ਲਿਆਉਣਾ ਪੈਂਦਾ ਤਾ ਜੀ। ਟਰੈਕਟਰ ਕੱਦੂ ਵਾਲਾ ਜੌਂਡੀ ਇਹਦੇ ਨਾਲ ਧੋਇਆ, ਐਨ ਚੱਕ ਦਿੰਦਾ ਗਾਰਾ ਗੂਰਾ ਮਗਰਾਡਾਂ ਚੋਂ। ਜਿਵੇਂ ਆਹ ਗਾਰਾ ਲੱਗਿਆ ਵਾ। ਸ਼ੰਭੂ, ਪਾਣੀ ਬੰਦ ਕਰਕੇ ਮਾੜਾ ਜਿਹਾ ਉੱਧਰੋਂ ਟੂਟੀ ਵਾਲਾ।
ਲੋ ਜੀ, ਗਾਰਾ ਗੂਰਾ ਐਨ ਚੱਕ ਦਿੰਦਾ 2 ਮਿੰਟਾਂ ਦੇ ਵਿੱਚ। ਦੇਖੋ, ਐਨ ਕਰਤਾ ਸਾਫ ਟਾਇਰ ਤੇ ਗਾਰਾ ਮਗਰਾਡਾਂ ਜਿਹਾ ਹੋ ਜਾ, ਉਹ ਵੀ ਚੱਕ ਦਿੰਦਾ। ਕੱਪੜਾ ਮਾਰਨ ਦੀ ਵੀ ਲੋੜ ਨਹੀਂ। ਲੋ ਜੀ, ਛਤਰੀ ਆਪਾਂ ਖੋਲਤੀ, ਹੁਣ ਇਹਦੇ ਲਵਾਉਣੇ ਕੱਪੜਾ। ਦੇਖੋ, ਟਰੈਕਟਰ ਦੀ ਛਤਰੀ ਉੱਪਰ ਤੇ ਖੋਲਤੀ ਤੇ ਹੁਣ ਆਪਾਂ ਇਹਨੂੰ ਲਵਾਉਣੇ ਆ ਕੱਪੜਾ। ਕੱਪੜਾ ਲਾਈ ਵਾਟਰਪ੍ਰੂਫ ਲਵਾਇਆ ਆਪਾਂ ਨੇ। ਤੇ ਰਿਸ਼ਤੇਦਾਰ ਤੇ ਜਿਹਦੇ ਆਪਾਂ ਲਿਆ ਜੀ ਆ ਟਰੈਕਟਰ 45, FARMTRAC 45, ਤੇ ਵੀਰ ਕੰਮ ਕਰਦਾ ਟਰੈਕਟਰਾਂ ਦਾ। ਤੇ ਇੱਕ ਵੀਰ ਕੋਲ ਟਰੈਕਟਰ ਆ ਖੜਾ। ਟਰੈਕਟਰ ਆਈ ਜਾਂਦੇ ਆ, ਸੇਲ ਹੋਈ ਜਾਂਦੇ ਆ। FARMTRAC 60, 17 ਮਾਡਲ ਆ ਜੀ। ਦੇਖੋ ਟਰੈਕਟਰ ਦੀ ਕੰਡੀਸ਼ਨ। ਤੇ ਵੀਰ ਵਪਾਰ ਦਾ ਕੰਮ ਕਰਦਾ। ਟਰੈਕਟਰ ਆਈ ਜਾਂਦੇ, ਵਿਕੀ ਜਾਂਦੇ। ਦੇਖੋ ਜੀ, ਆਹ ਟਰੈਕਟਰ ਖੜਾ ਵੀਰ ਕੋਲ ਇੱਕ। ਤੇ ਜੋਬਨ ਦਾ ਮਾਮਾ ਜਿਹੜਾ ਵੀ, ਜਿਹੜਾ ਕੰਮ ਕਰਦਾ ਬਾਈ, ਜੋਬਨ ਦਾ ਮਾਮਾ ਆਪਣਾ ਰਿਸ਼ਤੇਦਾਰ ਆ।
ਰਿਸ਼ਤੇਦਾਰ ਤਾਂ।
ਤੇ ਵੀਰ ਕੰਮ ਕਰਦਾ ਟਰੈਕਟਰਾਂ ਦਾ, ਆਈ ਜਾਂਦੇ ਬਾਈ ਜੀ, ਵਿਕੀ ਜਾਂਦੇ ਆ। ਤੇ ਜੇ ਕਿਸੇ ਦੀ ਡਿਮਾਂਡ ਹੋਵੇ, ਕੋਈ ਟਰੈਕਟਰ ਹੋਵੇ ਬਾਈ, ਕਮੈਂਟ ਕਰਕੇ ਦੱਸਿਓ। ਜੇ ਕੋਈ ਟਰੈਕਟਰ ਆਇਆ ਤਾਂ ਆਪਾਂ ਵੀਡੀਓ ਬਣਾ ਕੇ ਪਾ ਦਾਂਗੇ। ਤੇ ਹਾਲੇ ਤਾਂ ਇੱਕ ਟਰੈਕਟਰ ਖੜਾ ਜੋਬਨ ਆਹੀ, ਤੇ ਹਾਲੇ ਤਾਂ ਆਹੀ ਟਰੈਕਟਰ ਖੜਾ ਜੀ 60।
ਜਮਾ ਹੀ ਨਵਾਂ ਟਰੈਕਟਰ ਆ।
17 ਮਾਡਲ ਆ।
ਹਾਂ, 17 2200 ਘੰਟੇ ਚੱਲਿਆ ਵਾ।
17 ਮਾਡਲ ਆ। 2200 ਘੰਟੇ ਚੱਲਿਆ ਵਾ। ਜਾਂ ਦਿਖਾ ਦਿੰਦੇ ਆਪਾਂ।
ਦੇਖੋ ਜੀ।
ਟਾਇਰ ਟੂਰ ਇਹਦੇ ਐਨ ਜਮਾਂ ਨਵੀਂ ਆ।
ਛਤਰੀ ਲੱਗੀ ਹੋਈ ਹੈ ਜੀ।
ਪੱਖਾ ਲੱਗਿਆ ਵਾ ਇਹਦੇ 'ਚ। ਤੇ ਬਾਕੀ ਦੇਖੋ ਬੰਪਰ ਐਨ ਪੂਰਾ ਤਕੜਾ, ਮੂਹਰੇ ਬਾਰ ਲਾਈਟ ਲੱਗੀ ਵੀ ਹੈ ਛੋਟੇ ਵਾਲੀ।
ਬਾਰ ਲਾਈਟ ਤਾਂ ਦਿਖਾ।
ਬਾਕੀ ਸਾਰਾ
ਨਵਾਂ ਹੀ ਹੈ ਟਰੈਕਟਰ ਤਾਂ।
ਜਮੇ ਨਵੇਂ, 2200 ਘੰਟੇ ਚੱਲੇ ਹੋਏ, ਕੁਛ ਵੀ ਨਹੀਂ, ਨਾਲੇ ਚੱਲਿਆ ਓਰੀਜਨਲ ਆ।
ਓਰੀਜਨਲ ਆ। ਚਲੋ ਵੀਰ ਜੀ, ਕਮੈਂਟ ਕਰਿਓ ਜੇ ਕਿਸੇ ਨੇ ਬਾਈ ਲੈਣਾ ਹੋਵੇ ਜਾਂ ਕੋਈ ਹੋਰ ਟਰੈਕਟਰ ਲੈਣਾ ਹੋਵੇ, ਕਿਤੇ ਡਿਮਾਂਡ ਆ, ਗਾਹਾਂ ਸੀਜ਼ਨ ਆ ਰਿਹਾ ਜੀਰੀ ਦਾ ਤੇ ਫਿਰ ਬਿਜਾਈ ਦਾ ਵੀ ਨਾਲ ਦੀਆਂ ਸ਼ੁਰੂ ਹੋ ਜਾਂਦਾ।
ਮਾਮਾ ਜੀ ਕੋਲ ਟਰੈਕਟਰ ਤਾਂ ਆਉਂਦੇ ਜਾਂਦੇ ਰਹਿੰਦੇ ਆ ਬਹੁਤ।
ਆਉਂਦੇ ਜਾਂਦੇ ਰਹਿੰਦੇ ਨੇ।
ਆ ਵੀ ਆਪਾਂ ਨੇ ਮਾਮਾ ਜੀ ਉਹਨਾਂ ਕੋਲ ਲਿਆ। ਹੋਰ ਨੂੰ ਵਿੱਚ ਦੇ ਦਿੱਤਾ, ਇਹ ਲੈ ਲਿਆ।
ਹੋਰ ਤਾਂ ਆਪਣਾ ਸੇਲ ਹੋ ਗਿਆ। ਤਾਂ ਠੀਕ ਹੈ ਜੀ।
ਜੌਂਡੀਅਰ ਆਏ ਦਾ ਬਹੁਤ ਜਿਹੜੇ ਪੁਰਾਣੇ ਹੋਰ ਤਰੀਕੇ ਦੇ ਗੇਅਰ ਪੈਂਦੇ ਵਾਲਾ, ਉਹ ਵੀ ਬਹੁਤ ਘੈਂਟ ਚੱਲਦਾ ਤਾ। ਖਾਸੇ ਟਰੈਕਟਰ ਆਉਂਦੇ ਆ ਜਾਂਦੇ।
ਤੇ ਅੱਜ ਫਿਰ ਡੈਕ ਲਵਾਉਣਾ ਟਰੈਕਟਰ ਤੇ?
ਹਾਂ, ਆਪਾਂ ਲਵਾ ਕੇ।
ਤੇ ਆਪਾਂ ਸਿੰਪਲ ਡੈਕ ਲਵਾਉਣਾ ਜੀ ਅੱਜ FARMTRAC 45 ਤੇ।
10 ਜਾਂ 11 ਇੰਚੀ ਲਵਾਉਣਾ ਨਾ, ਆਪਣਾ 8 ਇੰਚੀ।
ਦੇਖ ਦਿੰਦੇ ਆ ਬਾਕੀ ਦੁਕਾਨ ਤੇ ਜਾ ਕੇ। ਵਜ਼ੀਰਾਬਾਦ ਵਾਲਿਆਂ ਤੇ ਲਵਾਉਣਾ?
ਹਾਂ, ਉਹਨਾਂ ਦੇ ਦੇਖ।
ਬਾਕੀ ਦੇਖਦੇ ਹਾਂ ਜੀ ਕਿਆ ਕਿਵੇਂ ਦੇ ਪਏ ਆ।
ਡਿਸਟ੍ਰੀਬਿਊਟਰ ਵਾਲਾ।
ਤੇ ਬਾਕੀ ਹੁਣ ਛਤਰੀ ਨੂੰ ਕੱਪੜਾ ਲਵਾਉਂਦੇ ਆ ਤੇ ਚੱਲਦੇ ਆ ਅੱਗੇ ਦੁਕਾਨ ਤੇ। ਛਤਰੀ ਹੋ ਗਈ ਆਪਣੀ ਕੰਪਲੀਟ, ਲੱਗ ਗਿਆ ਕੱਪੜਾ, ਹੁਣ ਲੱਗਿਆ ਜੀ ਸੈਟਿੰਗ ਕਰਨ। ਲੋ ਜੀ, ਛਤਰੀ ਆਪਾਂ ਫਿੱਟ ਕਰਤੀ, ਹੁਣ ਚੱਲੇ ਆਪਾਂ ਡੈਕ ਲਵਾਉਣ ਟਰੈਕਟਰ ਤੇ। ਤੇ ਬਾਈ ਦੀ ਦੁਕਾਨ ਹੈਗੀ ਸਰਹਿੰਦ ਦਾਣਾ ਮੰਡੀ ਦੇ ਸਾਹਮਣੇ ਬਿਲਕੁਲ, ਇੱਧਰ ਦਾਣਾ ਮੰਡੀ ਹੈ। ਲੋ ਜੀ, ਚੱਲਦੇ ਹੁਣ ਡੈਕ ਵਾਲੀ ਦੁਕਾਨ ਤੇ, ਲਵਾਈਏ ਇਹਦੇ ਪਰ ਡੈਕ। ਮੁੰਡਾ ਕਹਿੰਦਾ ਡੈਕ ਲਵਾਉਣਾ ਜ਼ਰੂਰੀ ਹੈ, ਡੈਕ ਲਵਾਉਣਾ?
ਹਾਂ ਹਾਂ।
ਡੈਕ ਦੇ ਬਿਨਾਂ ਨਹੀਂ ਚੱਲਦਾ। ਅੱਛਾ।
ਡੈਕ ਦੇ ਬਿਨਾਂ ਵਧੀਆ ਨਹੀਂ ਲੱਗਦਾ।
ਵਧੀਆ ਨਹੀਂ ਲੱਗਦਾ, ਰੌਣਕ ਮੇਲਾ ਨਹੀਂ ਲੱਗਦਾ ਹੈ।
ਹਾਂ, ਰੌਣਕ ਮੇਲਾ ਇਹਦਾ ਚਾਹੀਦਾ।
ਘੱਟ ਹੁੰਦਾ।
ਜਦ ਵਾਹੀ ਕਰਨੀ ਆ, ਜਦ ਕੱਖ ਲੈ ਕੇ ਆਉਣੀ ਆ, ਫਿਰ ਤਾਂ ਜ਼ਰੂਰੀ ਆ।
ਠੀਕ ਆ। ਚਲੋ ਜੀ, ਹੁਣ ਆਪਾਂ ਚੱਲੀਏ ਦੁਕਾਨ ਤੇ, ਮਿਲਦੇ ਹਾਂ ਦੁਕਾਨ ਤੇ ਜਾ ਕੇ। ਲੋ ਜੀ ਵੀਰ ਜੀ, ਆਪਾਂ ਪਹੁੰਚ ਗਏ ਡੈਕ ਵਾਲੀ ਦੁਕਾਨ ਤੇ। ਬਾਈਆਂ ਨੇ ਕਰਤੇ ਸਪੀਕਰ ਫਿੱਟ ਸਰਹਿੰਦ ਵਜ਼ੀਰਾਬਾਦ ਵਾਲਿਆਂ ਦੇ। ਤੇ ਇੱਕ ਬਾਈਆਂ ਦੀ ਇੱਧਰ ਦੁਕਾਨ।
ਲੋ ਜੀ, ਹੁਣ ਸਪੀਕਰ ਕਰਨਗੇ ਫਿੱਟ। ਬਕਸੇ ਕਰਤੇ ਫਿੱਟ ਬਾਈਆਂ ਨੇ।
ਹੁਣ ਹੋ ਗਈ ਹੁਣ ਕਰਾਵਾਂਗੇ ਡਾਊਨ ਡਾਊਨ ਇਹਦੀ ਪੂਰੀ।
ਡਾਊਨ ਹੋ ਗਈ, ਪਹਿਲਾਂ ਨਹੀਂ ਤੀ ਹੁੰਦੀ।
ਪਹਿਲਾਂ ਸੁਣਨਾ ਆ ਤਾਂ
ਅੱਛਾ ਠੀਕ ਆ। ਮਹਿੰਦਰ ਦੇ ਫਿਰ ਕਰ ਲਵਾਉਣਾ ਨੋਵੋ ਤੇ
ਮਾਇਆ ਆ ਜਵੇ ਫਿਰ ਲਵਾਵਾਂਗੇ
ਫੇਰ ਲਵਾਉਣਾ। ਮੈਂ ਨਾ ਰਹਿਣ ਦਿੰਦੇ ਆ ਲਵਾਉਣ ਨੂੰ।
ਉਹਦੇ ਤਾਂ ਫਿਰ ਪੂਰੀ ਐਨ। ਇਹ ਤਾਂ ਹਲੇ
ਤੇਰੇ ਡੈਡੀ ਦਾ ਕਹਿੰਦਾ ਕੇਬਨ ਬੰਦ ਕਰਾਉਣਾ।
ਸੁੱਖ।
ਹਾਂ ਬਾਈ,
ਬਾਕੀ ਡੈਡੀ ਹੁਣੀ ਬੈਠੇ ਦੱਸਣਗੇ। ਹੁਣ ਮੌਕਾ ਲਾਊਗਾ ਇੱਕਣੇ ਠੀਕ ਆ।
ਇੱਕ ਨਹੀਂ ਠੀਕ ਆ।
ਸਲਾਹ ਦਾ ਕੁਛ ਨਹੀਂ ਪਤਾ।
ਇਹ ਤਾਂ ਕਹਿੰਦਾ 35-40 ਹਜ਼ਾਰ ਵਾਲਾ ਲਵਾਉਣਾ ਡੈਕ। ਜੋਬਨ ਕਹਿੰਦਾ 35,000 ਵਾਲਾ ਜ਼ਿਆਦਾ ਮਹਿੰਗਾ 35 ਦਾ ਤਾਂ ਯਾਰ।
ਮੈਂ ਉਹੀ ਲਵਾਉਣਾ ਫਿਰ। ਨਾ ਨਾ, ਇੰਨਾ ਕੁ ਤਾਂ ਚਾਹੀਦਾ।
ਚੱਲ ਦੇਖਦੇ ਆ ਟਾਈਮ ਤੇ ਕਿਆ ਬਣਦਾ। ਮੈਂ ਤਾਂ ਕਹਿੰਦਾ ਕੇਬਨ ਹੀ ਕਰਾਵਾਂਗੇ ਬੰਦ, ਛੱਡ ਡੈਕ ਡੁੱਕ ਨੂੰ।
ਬਾਕੀ ਦੇਖੋ
ਤੇ ਬਾਕੀ ਬਾਈ ਤੁਸੀਂ ਸੁਝਾਅ ਦਿਓ, ਨੋਵੋ ਤੇ ਆਪਾਂ ਡੈਕ ਲਵਾਈਏ ਕਿ ਕੇਬਨ ਬੰਦ ਕਰਾਈਏ, ਕਮੈਂਟ ਕਰਕੇ ਦੱਸਿਓ।
ਕੈਬਨ ਦੇ ਜਿਹੜੇ ਉਹ ਆ ਨਾ ਜੀ ਆਪਣੇ ਫਾਇਦੇ ਆ ਉਹ ਵੀ ਦੱਸ ਦਿਓ, ਤੇ ਜਿਹੜੇ ਡਿਸਐਡਵਾਂਟੇਜ ਆ ਉਹ ਵੀ ਦੱਸ ਦਿਓ, ਵੀ ਆਪਾਂ ਕਿੱਥੇ ਦੇ ਲਵਾਈ ਉਹ ਵੀ ਦੱਸ ਦਿਓ ਆਪਾਂ ਨੂੰ ਕਮੈਂਟਾਂ 'ਚ।
ਸਟਾਰ ਵਾਲਿਆਂ ਦਾ ਠੀਕ ਨਹੀਂ ਹੈਗਾ, ਸਟਾਰ ਗੋਲਡ ਵਾਲਿਆਂ ਦਾ।
ਬਾਕੀ ਦੇਖੋ ਬੰਦੇ ਆਪਾਂ ਨੂੰ ਹਾਂ ਸਮਾਣੇ ਵਾਲੇ, ਉਹਨਾਂ ਦਾ ਵੀ ਕੰਮ ਵਧੀਆ, ਆਪਣੇ ਜਾਣਕਾਰ ਨੇ ਲਵਾਇਆ ਵਾ।
ਗੋਲਡ ਸਟਾਰ ਨੇ ਉਹ ਸਮਾਣੇ ਵਾਲੇ। ਹੂੰ ਅੱਛਾ
ਉਹਨਾਂ ਕੋਲ ਵੀ 655।
ਠੀਕ ਆ ਉਹ ਵੀ ਸਮਾਣੇ ਵਾਲੇ। ਲੈ ਬਾਕੀ ਦੇਖਦੇ ਆ ਕੀ।
ਵਧੀਆ ਉਹਨਾਂ ਦਾ ਵੀ ਕੰਮ ਕਰ।
ਵਧੀਆ ਬਣਾ ਦਿੰਦੇ ਆ, ਕੰਪਨੀ ਵਾਲੇ ਵਾਂਗੇ ਬਣਾ ਦਿੰਦੇ।
ਬਾਕੀ ਦੇਖੋ ਸਲਾਹ ਦਾ ਕੁਝ ਨਹੀਂ ਪਤਾ ਹੁੰਦਾ ਕਦ ਬਦਲ ਜੇ, ਦਿਨ ਚ ਵੀ ਇੱਕ ਦਿਨ ਚ ਸਲਾਹ ਬਣ ਜਾਂਦੀ ਹੈ।
ਨਾ ਬਣਾਉਂਦੇ ਤਾਂ ਉਹ ਵੀ ਕੰਪਨੀ ਵਾਲੇ ਵਰਗੇ ਚੀਜ਼ ਬਣਾ ਦਿੰਦੇ ਆ, ਉਹੀ ਚੀਜ਼ ਬਣਾ ਦਿੰਦੇ ਆ।
ਹੂੰ ਹੂੰ ਪੂਰੀ
ਡੈਕ ਡੁੱਕ ਵੀ ਲਾ ਕੇ ਦਿੰਦੇ ਆ ਵਿੱਚ ਸਕਰੀਨ।
ਪੂਰਾ ਜੀ। ਇਹਦੇ ਪਰ ਹੁਣ ਆਪਾਂ ਨੇ 10 ਇੰਚੀ ਲਵਾ ਤੇ, ਪਹਿਲਾਂ 8 ਦੀ ਸਲਾਹ ਤੀ, ਤੇ ਤੁਹਾਨੂੰ ਕਿਹਾ ਤਾਂ ਹੈਗਾ ਵੀ ਮੌਕੇ ਤੇ ਬਦਲਦੀ ਆ ਸਲਾਹ। ਹੁਣ ਆਪਾਂ ਨੇ 10 ਇੰਚੀ ਚੜਾ ਤੇ।
ਅੱਛਾ ਨਾਲ ਸਾਹਿਬ ਵੀ ਆਇਆ। ਹੈਲੋ ਸਾਹਿਬ।
ਆਹ ਛਤਰੀ ਵੀ ਦਿਖਾਓ ਆਪਣੀ।
ਛਤਰੀ ਬਣ ਗਈ ਨਵੀਂ ਐਨ। ਲੋ ਜੀ, ਸਪੀਕਰ ਹੋ ਗਏ ਕਸ ਹੋ ਗਏ, ਹੁਣ ਲੱਗਿਆ ਬਾਈ ਫਿਟਿੰਗ ਕਰਨ। ਪੁੱਛ ਬਾਈ ਨੇ ਫਿਰ ਕਿੰਨੇ ਕੁ ਦਾ ਲੱਗੂਗਾ ਬਾਈ, ਕਹੇ ਨੋਵੋ ਤੇ ਲਵਾਉਣਾ ਸਿਸਟਮ। ਤੂੰ ਪੁੱਛ ਗਾਂ ਹੋ ਕੇ ਤਾਂ ਲਵਾਉਣਾ ਤਾਂ ਤੈਂ ਆ, ਇਹ ਕਿੰਨੇ ਕੁ ਦਾ ਲੱਗੂਗਾ ਸੈੱਟ?
ਬਲੌਗਰ ਕਿਹੜਾ?
ਹੈਂ, ਕਿਹੜਾ ਕਿਹੜਾ ਸੈੱਟ ਲੱਗੂਗਾ?
ਬਲੌਗਰ ਕਿਹੜਾ?
ਚੱਲ
ਜਿਹੜੇ ਮਰਜ਼ੀ ਲਵਾ ਲਓ।
ਠੀਕ ਠੀਕ ਰੇਟ 'ਚ ਪੁੱਛ ਲਾ।
ਖੜ ਜਾਓ ਬਾਈ, ਤੂੰ ਕੰਮ ਕਰ ਲਓ ਫਿਰ ਪੁੱਛਦੇ ਮਾੜਾ ਵਿਹਲਾ ਹੋ ਜੂਗਾ।
ਨਾ ਹੁਣੇ ਪੁੱਛ ਲਾ।
ਮਾੜਾ ਜਿਹਾ ਉੱਪਰ ਹੋ ਲਵੇ।
ਹੈ ਬਾਈ, ਉੱਤੇ ਲਵਾਉਣਾ ਇੱਕ ਆਪਾਂ ਨੇ ਨੋਵੋ ਤੇ।
ਕੋਈ ਨਹੀਂ, ਲਵਾ ਲਈ।
ਕਿੰਨੇ ਕੁ ਦਾ ਸੈੱਟ ਪੈ ਜਾਊਗਾ, ਮੰਨ ਲਾ ਵੀ ਠੀਕ ਠੀਕ ਜਾਂ ਨਾ ਬਹੁਤਾ ਮਹਿੰਗਾ?
8000 ਦੀ ਪੇਟੀ ਸਟਾਰਟ ਹੋ ਜਾਂਦੀ।
8000 ਦੀ। ਕੀ ਉਹ ਚ ਐਂਪ ਵੀ ਲਵਾਉਣੇ ਆ ਜੋਬਨ? ਐਂਪ ਵੀ ਹੋਣਗੇ, ਕਿਆ ਕਿਆ ਹੋਊਗਾ?
ਨਾ, ਉਹ ਸਪੀਕਰ ਵਾਲੀ ਪੇਟੀ ਹੈ।
ਸਪੀਕਰ ਵਾਲੀ।
ਐਂਪ ਵਾਲੀ ਪੇਟੀ ਲਾ ਲਓ 12,000 ਤੋਂ ਸਟਾਰਟ ਹੋ ਜਾਂਦੀ ਹੈ।
12 ਤੋਂ ਹੈ।
ਸਿੰਗਲ ਵੂਫਰ ਵਾਲੀ। ਦੋ ਵੂਫਰ ਵਾਲੀ 26,000 ਰੁਪਏ ਦੀ, 32,000, 36,000, ਜਿਹੋ ਜਿਹਾ ਮਰਜ਼ੀ ਬਣਵਾ ਲਓ ਤੁਸੀਂ ਸਮਾਨ ਇਹਦਾ।
ਅੱਛਾ, ਜਿਵੇਂ ਮਤਲਬ ਜਿਵੇਂ ਦਾ ਸੈੱਟ ਹੋਊਗਾ ਉਵੇਂ ਦੇ ਪੈਸੇ। ਠੀਕ ਹੈ। ਕੱਸਤਾ ਬਾਈ ਨੇ ਡੈਕ।
ਉਹ ਕਨੈਕਸ਼ਨ ਕਰ ਰਹੇ ਹੋ।
ਡੈਕ ਹੋ ਗਿਆ ਫਿੱਟ, ਹੁਣ ਮਾਰੀਏ ਸੈਲਫ ਟਰੈਕਟਰ ਦੀ। ਲੋ ਜੀ, ਹੁਣ ਲਵਾਉਣ ਲੱਗੇ ਆਪਾਂ ਟੇਪ ਬੈਂਪਰ ਤੇ। ਬੈਂਪਰ ਤੇ ਲਿਖਾਉਂਗੇ ਗੋਤ ਨਾਗਰਾ? ਕੱਲਾ ਨਾਗਰਾ ਲਿਖਾਉਣਾ, ਫਾਰਮ ਦਾ ਹੀ ਲਿਖਾਉਣਾ?
ਨਾ ਨਾ, ਨਾਗਰਾ।
ਕੱਲਾ ਨਾਗਰਾ।
ਇੱਕ ਤੁਹਾਡੇ ਚੈਨਲ ਦਾ ਬਣਾ ਦੇ।
ਪੁਰਾਣੀ ਪੁਰਾਣੀ ਟੇਪ ਤਾਰਤੀ ਬਾਈ ਨੇ। ਸਾਈਡ ਤੇ ਲਿਖਾਏਗਾ?
ਹਾਂ, ਇੱਥੇ ਵੀ ਲਿਖਾ ਦੂੰ।
ਆਹ ਥੱਲੇ ਲਿਖਾ ਦੀ।
Guru Nanak Dairy Farm.
YouTube channel.
YouTube ਦਾ ਮੂਹਰੇ ਲੋਗੋ ਲਾ ਦੇਣਾ, ਉਧਰਲੀ ਸਾਈਡ ਮੈਂ ਆਪਣਾ ਦੇਖੂਗਾ, ਆਪਣੀ ਆਈਡੀ ਕਰ ਦੂੰਗਾ।
ਤੇ ਬਾਅਦ ਚ ਦਿਖਾਉਂਦੇ ਹੁਣ ਤੁਹਾਨੂੰ ਜਦ ਟੇਪ ਲੱਗ ਜੂਗੀ। ਲੋ ਜੀ, ਬੈਂਪਰ ਤੇ ਕਾਲੀ ਟੇਪ ਲਵਾ ਕੇ ਆਪਾਂ ਲਗਾਤਾ ਗੋਤ। ਤੇ ਨਾਲੇ ਸਪੀਕਰਾਂ ਤੇ ਲਵਾਤੇ ਖੰਡੇ ਵਾਲੇ ਸਟਿੱਕਰ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਦੇਖਣ ਵਾਸਤੇ ਧੰਨਵਾਦ ਜੀ। ਵੱਧ ਤੋਂ ਵੱਧ ਕਰੋ ਸਪੋਰਟ ਚੈਨਲ ਦੀ।